Asia ਵੀ ਇਕੱਠਾ ਹੋ ਜਾਏ, ਕਿਉਂਕਿ ਸਾਡੇ ਦੋਨੇ ਪਾਸੇ ਜਿਹੜੇ ਮੁਲਕਾਂ ਦਾ ਜਿਹੜਾ ਮੀਡੀਆ, ਉਹਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਵੀ ਛੇਤੀ ਲੜੋ।
ਮੀਡੀਆ ਨੇ ਜੰਗ ਲਵਾ ਦੇਣੀ ਹੈ, ਇਹ ਕਹਿਣਾ ਹੈ ਬੱਬੂ ਮਾਨ ਦਾ ਇੱਕ ਲਾਈਵ ਸ਼ੋਅ ਦੌਰਾਨ। ਬੱਬੂ ਮਾਨ ਨੇ ਭਾਰਤ ਦੇ ਮੀਡੀਆ ਤੇ ਤੰਜ਼ ਕੱਸਦੇ ਹੋਏ ਕਿਹਾ ਹੈ ਕਿ ਲੋਕ ਤਾਂ ਸ਼ਾਂਤੀ ਚਾਹੁੰਦੇ ਹਨ, ਪਰ ਮੀਡੀਆ ਬਲਦੀ ਤੇ ਤੇਲ ਦਾ ਕੰਮ ਕਰਦਾ ਹੈ। ਜੰਗ ਹੋਣੀ ਤਾਂ ਨਹੀਂ, ਪਰ ਮੀਡੀਆ ਵਾਲੇ ਲੱਗਦਾ ਜੰਗ ਕਰਵਾ ਕੇ ਹਟਣਗੇ।
ਏਸ਼ੀਆ ਵੀ ਇਕੱਠਾ ਹੋ ਜਾਏ, ਕਿਉਂਕਿ ਸਾਡੇ ਦੋਨੇ ਪਾਸੇ ਜਿਹੜੇ ਮੁਲਕਾਂ ਦਾ ਜਿਹੜਾ ਮੀਡੀਆ, ਉਹਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਵੀ ਛੇਤੀ ਲੜੋ, ਕਿਉਂਕਿ ਜਿਹੜੇ ਜਿਹੜੇ ਟੀਵੀ ਤੇ ਬੈਠੇ ਆ, ਨਾ ਤਾਂ ਉਹਨਾਂ ਦਾ ਕੋਈ ਜਵਾਕ ਫੌਜ 'ਚ ਹੈ, ਨਾ ਉਹਨਾਂ ਨੇ ਆਪ ਜਾਣਾ, ਤਾੜੀਆਂ ਹੀ ਮਾਰਨੀ ਬਾਅਦ 'ਚ। ਸੋ ਇਸ ਕਰਕੇ ਜਿਹੜੇ ਮਾਵਾਂ ਦੇ ਪੁੱਤ ਸਰਹੱਦ ਤੇ ਬੈਠੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਲੜਾਈ ਕੀ ਹੁੰਦੀ ਹੈ। ਫੌਜੀ ਦੀ ਵਿਧਵਾ ਨੂੰ ਪੁੱਛੋ ਲੜਾਈ ਕੀ ਹੁੰਦੀ ਹੈ। ਇੱਕ ਮੈਡਲ ਨਾਲ ਸਾਰੀ ਉਮਰ ਨਹੀਂ ਲੰਘਦੀ। ਸੋ ਦੁਆ ਕਰੋ ਕਿ ਸ਼ਾਂਤੀ ਬਣੀ ਰਹੇ, ਮਾਲਕ ਮਿਹਰ ਕਰੇ।
ਅਗਲਾ ਫਿਰ ਮੈਂ ਛੱਡੂ ਕੰਨ ਤੇ, ਆ ਜਾ, ਚੱਕ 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 ਚੱਕ, ਸ਼ਾਬਾਸ਼, ਚੱਕ। ਹਾਂ, ਤਾੜੀ ਮਾਰ ਦੇ ਜ਼ੋਰ ਨਾਲ, ਜਿਉਂਦਾ ਰਹਿ। ਉਹ ਨਹੀਂ ਨਹੀਂ ਚਾਹੀਦਾ ਮੇਰਾ ਵੀ ਬਾਪ, ਜਦ ਮੈਂ ਕਹਿੰਦਾ ਕਿਸੇ ਨੂੰ ਰੋਟੀ ਖਵਾ ਦੇ, ਮੇਰੇ ਨਾਂ ਤੇ ਖਵਾ ਦੇ। ਚੱਲ ਸਾਰੇ ਹੀ ਸੁਣਾ ਦਿੰਦੇ ਮੈਂ, ਬਸ ਤੂੰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਵਾਹ ਵਾਹ ਵਾਹ, ਚੱਕ।
ਹਾਂਜੀ, ਅੱਛਾ ਅੱਛਾ। ਵੈਸੇ ਇਹ ਜਿਹੜੇ ਗੀਤ ਦੀ ਤੂੰ ਫਰਮਾਇਸ਼ ਕਰ ਰਿਹਾ, ਜਦੋਂ ਮੈਂ ਗਾਉਣਾ ਫਿਰ ਤੁਸੀਂ ਕਹਿੰਦੇ ਚੌਥਾ ਪੈਗ ਲਾ ਕੇ ਬਾਂਹ ਫੜਦਾ। ਹੁਣ ਤੇਰੀ ਜਾਨ ਨੂੰ ਟਿਕਾਉ ਨਹੀਂ, ਮੈਂ ਕਿਆ ਕਰਾਂ? ਉਹ ਕਹਿੰਦਾ ਚੌਥਾ। ਸੋ ਮੈਂ ਬੇਨਤੀ ਕਰੀਏ ਵੀ ਸ਼ਰਾਬ ਵਾਲਾ ਗਾਣਾ ਨਾ ਸੁਣੋ। ਮੈਂ ਚਾਹੁੰਦਾ ਕਿ ਤੁਸੀਂ ਸੁਧਰ ਜਾਓ। ਵੈਸੇ ਸੁਧਰਨ ਵਾਲੀ ਤਾਂ ਹੈ ਨਹੀਂ ਨਸਲ, ਸੁਧਰਨ ਵਾਲਾ ਤੁਸੀਂ ਹੈ ਨਹੀਂ। ਉਸਤਾਦ ਜੀ, ਪਤਾ ਕੀ ਹੈ, ਮੈਂ
Against.
There are anchors calling for war.
आतंक के खिलाफ अब प्रण नहीं, रण होगा, यही।
Studios populated with former generals talking military tactics.
हमारे साथ मौजूद आर्मी के 5 जनरल बताएंगे क्या है उनका war plan.
We begin today on a very disturbing and grief-stricken note.
Every time an incident like this happens, before government can respond, before the army can respond, the media immediately jumps the gun asking for war.
सबके मन में सबसे बड़ा सवाल यही है कि आखिर पाकिस्तान से बदला कैसे लिया जाएगा।
But this narrative then evolves into a call for war against Pakistan.
India wants Pakistan punished. And like you, I also want Pakistan punished.
India is demanding justice, accountability.
The anchors actually play a pretty, pretty strong role in shaping public opinion, and in the present moment, their reaction is all the more dangerous.